ਵਿਸਾਖੀ ਦਰਿਆ ਤੁਰ ਕੇ ਲੰਘ ਗਏ।
ਇੱਧਰਲੇ ਪਾਸੇ ਉੱਪਰ ਉੱਚਾ ਵਾ ਬੰਨ੍ਹ, ਬੰਨ੍ਹ ਈ ਕਹਿੰਦੇ ਆ ਅਮਨ? ਢਾਇਆ, ਉੱਚਾ ਢਾਇਆ। ਅਮਨ, ਫੜ ਬਣਾ।
ਬਣਾ ਮੈਂ, ਉਹ ਵੀ ਆਵੇ ਵਿੱਚ।
ਆਹ ਬੁਰਜੀਆਂ ਕਾਹਦੀਆਂ ਵਾ? ਅਮਨ, ਆਹ ਬੁਰਜੀਆਂ ਕਾਹਦੀਆਂ ਵਾ, ਐਡੀਆਂ ਵੱਡੀਆਂ ਬਣਾਈਆਂ?
ਇਹ ਕੀ ਪਤਾ ਕਾਹਦੀਆਂ ਲਿਆ ਕੇ ਸੁੱਟੀਆਂ ਇੱਥੇ।
ਅੱਛਾ, ਲਾਂਭੋਂ ਲਿਆ ਕੇ ਸੁੱਟੀਆਂ ਵਾ। ਆਹ ਵੇ।
ਆਹ ਕੰਧਾਂ ਦੀਆਂ?
ਆਹ ਵੇ ਥੱਲੇ ਪਈਆਂ, ਆਹ ਜਿਹੜੀਆਂ।
ਅੱਛਾ।
ਰੁਕ ਜਾ, ਰੁਕ ਜਾ, ਜੇ ਨਾ ਪਾਈਂ। ਡਰ ਲੱਗਦਾ ਨਾ। ਆਹ ਗਿੱਲੀ ਗਿੱਲੀ ਇੱਥੋਂ ਤੇ ਰੇਤਾ ਕੱਢਦੇ ਹੋਣੇ ਤਾਜ਼ੀ। ਇਹ ਪ੍ਰਸ਼ਾਦ ਦੇ ਰੂਪ ਵਿੱਚ ਮੱਛੀਆਂ ਨੂੰ ਕੀ ਪਾਉਣ ਲੱਗੇ ਆਪਾਂ?
ਦਲੀਆ।
ਦਲੀਆ। ਗਾਂਹ ਨਾ ਜਾਈਂ ਬਹੁਤਾ।
ਇੱਥੇ ਕੁ ਪਾ ਦੇ। ਏਦਾਂ ਲਿਫਾਫਾ ਸੁੱਟ ਦੇ ਗਾਂਹ।
ਲਿਫਾਫਾ ਈ ਸੁੱਟ ਦੇ, ਡੁੱਲ੍ਹ ਜਾਣਾ। ਇੱਥੇ ਇੱਕ ਡੂੰਘਾ ਵੀ ਹੋਣਾ।
ਆਹੋ, ਕਿ ਬਹੁਤ, ਤੇ ਕਈ ਤੇ ਪੱਥਰ ਬਹੁਤ ਡੂੰਘਾ ਤੇ। ਉਹ ਵੀ ਬੇੜੀ ਇੱਧਰ ਹੁੰਦੀ ਤਾਂ ਆਪਾਂ ਹੂਟਾ ਲੈ ਲੈਣਾ। ਉਹ ਤੇ ਉੱਧਰ ਮੱਛੀਆਂ।
ਆਹ ਵੇ ਮੱਛੀਆਂ।
ਮੱਛੀਆਂ ਕਿੱਡੀ ਛੇਤੀ ਆਈਆਂ ਈ ਵੇਖ।
ਇੱਧਰਲੇ ਪਾਸੇ ਬੇੜੀਆਂ। ਕਿੱਧਰ? ਸਾਰੇ ਚੱਲਦਾ। ਗਾਂਹ ਨਾ ਜਾਓ, ਤਿਲਕ ਨਾ ਜਾਇਓ ਰੇਤਾ ਤੋਂ।
ਮੈਂ ਮੱਛੀਆਂ ਵੇਖੀ। ਉਹ ਵੀ ਬੁੜਕੜੀਆਂ ਮਾਰਦੀਆਂ ਉੱਧਰ, ਉਹ ਵੇ, ਉਹ ਵੇ ਕਿੰਨੀਆਂ।
ਆਹੋ, ਉਹ ਵੇ, ਉਹ ਵੇ। ਏਡੀਆਂ ਮੱਛੀਆਂ ਇੱਧਰ ਭਾਵੇਂ ਆਉਣ ਨਾ ਖਾਣ।
ਇੱਧਰ ਲਾਗੇ ਗੁਰਦੁਆਰਾ ਸਾਹਿਬ ਆ ਉੱਪਰ। ਤੇ ਇਸ ਵੇਲੇ ਮੌਸਮ ਬਿਲਕੁਲ ਸਾਫ਼ ਦਿਖਾਈ ਦੇਣ ਡਿਆ।
ਉਹ ਬੇੜੀਆਂ ਉੱਧਰ ਖਲੋਤੀਆਂ, ਉਹ ਵਿਖਾ ਦੋ ਉੱਧਰ ਜਾ ਕੇ।
ਹਾਂ। ਇੱਥੋਂ ਰੇਤਾ ਮੁੱਲ ਵੇਚਦੇ ਹੋਣੇ, ਠੇਕੇ ਤੇ ਚੜ੍ਹਿਆ ਹੋਣਾ।
ਤਿਲਕ ਨਾ ਜਾਇਓ ਇੰਨਾ, ਵੇਖਿਓ, ਧਿਆਨ ਚ ਰੱਖਿਓ। ਧਿਆਨ ਨਾਲ ਭੈਣ ਜੀ।
ਹੈਪੀ ਦੀ ਮੰਮੀ ਤੁਰੀ ਜਾਂਦੀ ਹੈ ਵਿੱਚ।
ਆਪਾਂ ਤੁਰੇ ਜਾਂਦੇ, ਜੇ ਉੱਤੋਂ ਢਿੱਗ ਡਿੱਗ ਪਵੇ ਤੇ ਆਵੇ ਕੱਚੀ ਗਾਂ ਵਾ, ਤਾਂ ਨੂੰ ਉੱਪਰ ਨੂੰ। ਆ ਵਿੱਚ ਆਲ੍ਹਣੇ ਪਾਏ ਕਿਸੇ ਜਾਨਵਰਾਂ ਨੇ।
ਇਹਦੀ ਫੋਟੋ ਪੂਰੀ ਸੀ ਕਿੱਥੇ ਜਾਂਦੀ ਹੈ। ਆਹ ਕੀ ਚਿੱਟਾ ਜਿਹਾ।
ਧਿਆਨ ਚਿੱਟੇ ਵੱਲ ਨਾ ਰੱਖ, ਇੱਥੇ ਹੀ ਰੱਖੋ। ਆ ਇੱਥੇ ਪਾਣੀ ਵੇਖ ਕਿੱਦਾਂ ਵੱਟ ਵੱਟ ਵੱਜਣ ਡਿਆ, ਹੈਨਾ, ਤਾਂ ਨੂੰ ਉੱਪਰ ਨੂੰ।
ਘਾਲਾਂ ਪੈਂਦੀਆਂ ਕਿ ਅੱਗੇ ਸਾਡੇ।
ਤਾਂ ਹੀ ਮਿੱਟੀ ਖੁਰਦੀ ਏਦਾਂ ਹੁੰਦਾ ਤੇ।
ਨਾ, ਪਰਾਂ ਦਰਿਆ ਅੱਗੇ ਢਾਏ ਨਹੀਂ ਚਾਹੀਦੇ ਬਾਬਿਆਂ ਨੇ ਨਾ ਪਿੰਡਾਂ ਦੇ ਸਟੇਡੀਅਮ।
ਹਾਏ, ਵਿੱਚ ਨਾ ਵੜੀਂ।
ਬੱਧੀ ਆ।
ਬੱਧੀ ਆ।
ਹਾਂ।
ਏਦਾਂ ਹੀ ਹਟਾ ਜਾਣਾ।
ਏਦਾਂ ਹੀ ਉਟਾ ਜਾਣਾ। ਹਾਏ, ਪਰਲੀ ਚ ਨਾ ਜਾ।
ਹਾਂ, ਮੁੜ ਕੇ ਕਿਸ ਤਰ੍ਹਾਂ ਉਤਰਨਾ ਸੀ ਜੇ ਪਰਾਂ ਨੂੰ ਚੱਲ ਜਾਂਦੀ ਤੇ।
ਐਨੂੰ ਕਿੱਦਾਂ ਆਉਣਾ?
ਪਰਾਂ ਰੁੜ ਜੇ।
ਆ ਜਾ, ਨਿਕਲ ਆ ਬਾਹਰ। ਡਰ ਬੜਾ ਲੱਗਦਾ ਈ।
ਦਰਿਆ ਇੰਨਾ ਡੂੰਘਾ ਤਾਂ ਨਹੀਂ ਹੈਗਾ।
ਕਿਉਂ ਨਹੀਂ ਡੂੰਘਾ?
ਡੂੰਘਾ ਹੀ ਆ, ਆ ਜਿੱਥੇ ਉਹ ਪਰਲੀ ਬੇੜੀ, ਉੱਥੇ ਡੂੰਘਾ ਆ।
ਵੀਡੀਓ ਵਿੱਚ ਆ ਤੁਰ ਕੇ ਲੰਘ ਕੇ ਗਏ ਸੀ।
ਹਾਂ ਪੁੱਤ।
ਸਾਨੂੰ ਯਕੀਨ ਹੋਵੇ। ਵਿਸਾਖੀ ਤੇ ਘੱਟ ਹੁੰਦਾ ਪਾਣੀ।
ਉਦੋਂ ਤੇ ਆਹੋ ਘੱਟ।
ਬਿਜਲੀ ਨੂੰ ਤੇ ਦਰਿਆ ਦੇ ਪਾਣੀ ਨੂੰ ਚਾਲੂ ਸਮਝਣਾ ਚਾਹੀਦਾ।
ਵਿਖਾਉਣਾ ਮੈਂ ਤੁਹਾਨੂੰ।
ਇਹ ਨਹੀਂ ਸਮਝਣਾ ਚਾਹੀਦਾ ਵੀ ਇਹ ਚ ਹੈ ਨਹੀਂ ਡੂੰਘਾ ਕਿਤੇ। ਆਹੋ, ਅੱਗ, ਬਿਜਲੀ ਤੇ ਪਾਣੀ, ਇਹਦੇ ਤੋਂ ਡਰ ਕੇ ਰਹਿਣਾ ਚਾਹੀਦਾ।
ਕਈ ਥਾਈਂ ਇਸ ਤਰ੍ਹਾਂ ਪਤਾਲੀ ਲੱਗਾ ਵਾ ਤੇ ਕਈ ਥਾਈਂ ਘੱਟ ਵਾ, ਏਦਾਂ ਨਹੀਂ ਪਤਾ ਲੱਗਦਾ।
ਚੱਲ।
ਆ ਵੇ। ਇੱਧਰ ਆ ਮਾਸੀ।
ਆਹੋ, ਆਹ ਵੇਖੋ ਘੁੰਮਣ ਘਾਰੀਆਂ ਪੈਂਦੀਆਂ।
ਆ ਵੇ।
ਆ ਵੇ, ਇੱਥੇ ਡੂੰਘਾ ਪਾਣੀ ਵੇ, ਇੱਥੇ ਕਿਤੇ ਘੁੰਮ ਘੁੰਮ ਕੇ ਆਉਂਦੀਆਂ ਭੰਬੀਰੀਆਂ ਜਿਹੀਆਂ ਵੇ। ਜਦੋਂ ਬੰਦੇ ਨੂੰ ਇਸ ਤਰ੍ਹਾਂ ਘੁੰਮਣ ਘਾਰੀ ਦੇ ਵਿੱਚ।
ਇਹ ਥੱਲੇ ਲੈ ਜਾਂਦੀ ਪਾਣੀ ਨੂੰ ਕਿ ਪਾਣੀ ਜਿਹੜਾ ਘੁੰਮਣ ਘੇਰੀਆਂ 'ਚ ਬੰਦੇ ਨੂੰ ਲੈ ਜਾਂਦਾ ਥੱਲੇ। ਚਲੋ, ਆ ਜਾ, ਜੇ ਬੀਬੀਆਂ ਨਿਕਲਣ ਨਹੀਂ ਡਈਆਂ। ਮੇਰੀਆਂ ਲੱਤਾਂ ਕੰਬੀ ਜਾਂਦੀਆਂ। ਆ ਕਿਸੇ ਨੇ ਆਪਣਾ ਗੇਟ ਪੁੱਟ ਕੇ ਤੇ ਐਵੇਂ ਦਾ ਐਵੇਂ ਹੀ ਸੁੱਟ ਦਿੱਤਾ ਇੱਥੇ।
ਚੌਲ ਚੂਲ ਪਾਏ, ਦਲੀਏ ਦੇ ਪੈਕਟ, ਰੇਤਾ ਕੁ ਸੁੱਟਦੇ ਆ। 24 ਘੰਟੇ ਰਾਤ ਦਿਨ ਵਿੱਚ ਰਹਿੰਦੇ ਆ, ਬੜਾ ਕੁ ਪਾਉਂਦੇ ਆ। ਮੱਛੀਆਂ ਮਾਰ ਵੇ, ਕਿਤੇ ਘੁੰਮ ਘੁੰਮ ਪਾਣੀ ਜਾਣ ਡਿਆ।
ਕੌਣ ਕੜਾਹੀ ਦਿੰਦਾ ਵਾ?
ਆ ਜਿਹੜੇ ਰੇਤਾ ਕੱਢਦੇ ਆ।
ਅੱਛਾ।
ਇਹਨਾਂ ਦੇ ਰਾਤ ਦਿਨ ਵਿੱਚ
ਇਹ ਵਿੱਚ ਰਹਿਣਾ ਹੁੰਦਾ।
ਰੇਤਾ ਇਹ ਨਾਲੇ ਪਾ ਕੇ ਜਾਂਦੇ ਦਲੀਆ ਦੁਲੀਆ ਵਿੱਚ ਐਤਵਾਰ ਦੇ ਐਤਵਾਰ।
ਤੁਸੀਂ ਡਰੀ ਜਾਂਦੇ ਆ, ਨਿੱਕੇ ਨਿੱਕੇ ਨਿਆਣੇ ਡੇ, ਸ਼ੱਬੂ ਦੇ ਨਿਆਣੇ ਆ ਵੇ।
ਆ ਇੱਧਰੋਂ ਦੀ ਕੁਛ ਲੰਘ ਲੰਘ ਕੇ ਤੇ ਇਸ ਤਰ੍ਹਾਂ ਰਸਤਾ ਜਿਹਾ ਬਣਾਇਆ ਹੋਇਆ।
ਉਧਰ ਤੁਰ ਕੇ ਚੱਲ ਜਾਂਦੇ ਆ।
ਚਲੀਏ।
ਚਲ। ਆਹ ਵੀ ਗੁੱਜਰਾਂ ਦੇ ਈ ਆ ਪੱਠੇ ਪੁੱਠੇ ਚ। ਇੱਧਰ ਨੂੰ ਜਿਹੜਾ ਰਸਤਾ ਆਉਂਦਾ ਉੱਧਰ। ਰਹਿਣ ਵਾਸਤੇ ਈ ਇਹਨਾਂ ਨੇ ਥਾਂ ਲਿਆ ਵਾ, ਬਾਕੀ ਓਦਾਂ ਈ ਮੱਲਿਆਂ ਮੁੱਲਿਆਂ ਈ ਆ।
ਆਹੋ। ਗੱਡੀ 'ਚ ਬਹਿ ਕੇ ਜਾਣਾ?
ਆਹੋ, ਉੱਥੇ ਲੈ ਜਾ ਅਮਨ, ਗਗੜੇ ਸ਼ਹੀਦ ਵੱਲ।
ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਆਏ ਹਾਂ ਇੱਥੇ ਦਰਿਆ ਕੰਢੇ, ਤੇ ਇੱਧਰਲੇ ਪਾਸੇ ਜਿਹੜਾ ਕਾਫੀ ਦਰਿਆ ਵਾ ਵੱਡਾ, ਤੇ ਸਾਰਾ ਅਸੀਂ ਵੇਖ ਲਿਆ ਵਾ ਤੇ ਤੁਹਾਨੂੰ ਵੀ ਵਿਖਾ ਦਿੱਤੇ। ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਣੇ ਤੁਹਾਨੂੰ।
ਲਾਲ ਕਬੱਡੀ।
ਚੱਲ ਬਹੁਤਾ ਕੀ ਲੈਣਾ।
ਆਹੋ, ਫੇਰ ਤੁਹਾਡਾ।
ਹੁਣ ਅਸੀਂ ਆ ਗਏ ਗੁਰਦੁਆਰਾ ਸਾਹਿਬ। ਗਗੜੇ ਬਾਲ। ਦਰਿਆ ਦੇ ਕੰਢੇ ਤੇ ਆ ਬਾਬਾ ਜੀ ਦੀ ਜਗ੍ਹਾ, ਬਾਬਾ ਗਗੜੇ ਸ਼ਹੀਦ। ਫੁੱਲ ਕਿੰਨੇ ਪਿਆਰੇ ਲੱਗੇ ਇੱਥੇ। ਇੱਧਰ ਸਭ ਬਹੁਤ ਸੋਹਣੇ ਫੁੱਲ ਲੱਗੇ, ਵਿੱਚ ਛੋਟੇ ਪਨੀਰੀ ਵੀ ਹੈਗੀ ਤੇ ਬਹੁਤ ਵਧੀਆ ਲੱਗੇ। ਲੈ ਫੜ ਬਣਾ ਮੇਰੀ ਵੀ। ਜੋੜੇ ਨਹੀਂ ਲਾਉਣੇ?
ਮੱਥਾ ਵੀ ਟੇਕ ਲਈਏ ਹੁਣ, ਬਾਬੇ ਦੇ ਆਏ ਆ।
ਇੱਥੇ ਸਟੇਜ ਲਾਉਂਦੇ ਹੁੰਦੇ ਆ।
ਅੱਛਾ।
ਸਾਰੇ ਥਾਂ ਤੇ ਕੁਰਸੀਆਂ ਪਾਉਂਦੇ ਆ, ਮੇਲਾ ਲੱਗਦਾ, ਗਾਉਣ ਵਾਲੀਆਂ ਲੱਗਦੀਆਂ।
ਇੱਧਰ।
ਹਾਂ, ਇੱਧਰ ਨੂੰ ਉੱਤੇ ਢਾਏ ਤੇ ਚੜ੍ਹ ਕੇ ਦੇਖ ਪੈਂਦਾ ਜੇ ਉੱਧਰ ਨੂੰ ਜਾਣਾ।
ਹਾਂ।
ਜੇ ਅਸੀਂ ਚੜ੍ਹਨਾ, ਬੜਾ ਉੱਚਾ।
ਉਹ ਦਰਿਆ ਪਰਲਾ ਪਾਸਾ।
ਹਾਂ, ਉਹ ਉੱਥੇ ਚੜ੍ਹ ਕੇ ਵਿੱਚ, ਅੰਮੇ ਉੱਥੇ ਚੜ੍ਹ ਜੀਏ ਕਿ ਨਹੀਂ?
ਨਹੀਂ, ਨਹੀਂ, ਲੇਟ ਹੋਏ।
ਮੈਂ ਨਹੀਂ ਜਾਣਾ। ਜਾਂ ਤੂੰ ਤੇ ਕੁੜੀਆਂ ਵੀ ਨਹੀਂ।